ਵਾਲਮੀਕੀ ਰਾਮ ਤੀਰਥ ਵਿਖੇ ਚੰਡਾ ਲਗਾਉਣ ਨੂੰ ਲੈ ਕੇ ਪੈਦਾ ਹੋਏ ਵਿਵਾਦ ਤੋਂ ਬਾਅਦ ਵਾਲਮੀਕੀ ਸੰਗਠਨਾਂ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਇਸ ਕਾਰਨ ਦੇ ਤਹਿਤ ਸ਼ਹਿਰ ਦੇ ਭੰਡਾਰੀ ਪੁਲ ਦੇ ਸੰਗਠਨਾਂ ਨੇ ਪੂਰੀ ਤਰ੍ਹਾਂ ਜਾਮ ਲਗਾ ਦਿੱਤਾ ਜਿਸ ਕਾਰਨ ਕਿਆਵਤਾਂ ਠੱਪ ਰਹੀ ਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦਰਦ ਦੇ ਪ੍ਰਦਰਸ਼ਨਕਾਰੀਆਂ ਨੇ આરોਪ ਲਗਾਏ ਕਿ 22 ਅਕਤੂਬਰ ਵਾਲੇ ਦਿਨ ਵਾਲਮੀਕੀ ਤੀਰਤ ਦੀ ਮਰਿਆਦਤ ਦੀ ਖੁੱਲੀ ਉਲੰਘਣਾ ਕੀਤੀ ਗਈ ਸੀ। ਸਰਿਆਮ ਉਲੰਘਣਾ ਹੋਈ ਹੈ ਜਿੱਥੇ ਕਿ ਉਨ੍ਹਾਂ ਕਿਹਾ ਕਿ ਕੁਝ ਲੋਕਾਂ ਵੱਲੋਂ ਤੀਰਥ ਤੇ ਜ਼ਬਰਦਸਤੀ ਛੰਡਾ ਲਗਾਇਆ ਗਿਆ ਜੋ ਸਿੱਧੇ ਤੌਰ ਤੇ ਵਿਅਤਪੀ ਹੈ ਪ੍ਰਦਰਸ਼ਨਕਾਰੀਆਂ ਅਨੁਸਾਰ ਇਹ ਸਾਰਾ ਕੰਮ ਸਰਕਾਰ ਤੇ ਪ੍ਰਸ਼ਾਸਨ ਦੀ ਨਾਕਾਮੀ ਹੈ ਜਿਸ ਨੇ ਸਮੇਂ ਸਿਰ ਦਖਲਅੰਦਾਜ਼ੀ ਨਹੀਂ ਕੀਤੀ ਉਧਰ ਵਾਲਮੀਕੀ ਸੰਗਠਨ ਦੇ ਆਗੂਆਂ ਨੇ આરોਪ ਲਗਾਇਆ ਹੈ ਕਿ 옴 ਪ੍ਰਕਾਸ਼ ਗੱਬਰ ਅਤੇ ਉਸ ਦੇ ਸਾਥੀਆਂ ਵੱਲੋਂ ਤੀਰਦੀ ਮर्यादा ਨੂੰ ਤੋੜਿਆ ਗਿਆ ਹੈ ਉਨ੍ਹਾਂ ਕਿਹਾ ਕਿ ਇਹਨਾਂ ਲੋਕਾਂ ਵੱਲੋਂ ਪਹਿਲਾਂ ਵੀ ਕਈ ਵਾਰ ਗੁੰਡਾਗਰਦੀ ਕੀਤੀ ਗਈ ਤੇ ਇਹ ਘਟਨਾ ਉਸ ਦੀ ਹੀ ਇੱਕ ਹੋਰ ਕੜੀ ਹੈ ਸੰਗਠਨਾਂ ਨੇ ਸਪਸ਼ਟ ਕੀਤਾ ਹੈ ਕਿ ਜਦੋਂ ਤੱਕ ਛੰਡਾ ਨਹੀਂ ਹਟਾਇਆ ਜਾਂਦਾ ਜ਼ਿੰਮੇਵਾਰ ਲੋਕਾਂ ਦੇ ਕਾਰਵਾਈ ਨਹੀਂ ਹੋएगी ਧਰਨਾ ਉਦੋਂ ਤੱਕ ਜਾਰੀ ਰਹੇਗਾ ਇੱਥੇ ਨਾਲ ਹੀ ਪ੍ਰਦਰਸ਼ਨ ਕਰਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਾ ਲਿਆ ਤੇ ਆਉਣ ਵਾਲੇ ਸਮੇਂ ਵਿੱਚ ਰਾਜ ਪੱਧਰ ਤੇ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ ਅੰਦਰ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮేశਰ ભગવાન ਵਾਲਮੀਕੀ ਮਹਾਰਾਜ ਔਰ ਪਾਵਨ ਵਾਲਮੀਕੀ ਤੀਰਥੇ ਆਸਥਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇਹ ਕੋਰਸ ਬਜ਼ਾਰਾ ਕੀਤਾ ਜਾ ਰਿਹਾ ਹੈ ਮਸਲਾ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀਕੀ ਤੀਰਥ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਦੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰ ਰਹੇ ਕਾਰਨ ਕੀ ਹੈ ਹਰ ਵਾਰ ਬੇਅਦਬੀ ਕਾਰਨ ਇੱਕੋ ਹੀ ਆ ਕਿ ਉੱਥੇ ਕਈ ਲੋਕ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜਿਵੇਂ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ ਉਹ ਸਿਰਫ ਆਪਣਾ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਮੈਂ ਕਹਾਂ ਜੀ ਸਰਕਾਰੇ ਜੀ ਬਰਾਬਰ ਦੇ ਦੋਸ਼ੀ ਚੋਖੋ ਦੇ ਉਹ ਸ਼ਾਇਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਇਨ ਬੋਰਡ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਸ ਉਹਨਾਂ ਨੂੰ ਲੈਣਾ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰਜ ਹੋਣਾ ਚਾਹੀਦਾ ਆ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰ ਲੇ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੋਰਡ ਦੀ ਤਾਕਤ ਆ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਜੀ ਸਰ ਆਪਣਾ ਨਾਮ ਤੇ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਤੇ ਵਿਦੈਕਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 22 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦਿਨ ਕਿਤੇ ਪਾਵਨ ਵਾਲਮੀਕੀ ਤੇ ਰੱਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ਓਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕੀ ਬਾਬਾ ਕਰਪੂਰ ਥਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾ ਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤਿਰਤ ਦੇ ਉੱਤੇ ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਮੁੰਡਾ ਗਰਦੀ ਕੀਤੀ ਹੈ ਹਮੇਸ਼ਾ ਹੀ ਇੱਥੇ ਮਰਾਦਾ ਭੰਕਰਣ ਚ ਪਹਿਲਾ ਹੱਥ ਜਿਹੜਾ ਉਹ ਪ੍ਰਕਾਸ਼ ਗੱਬਰ ਨਾ ਰਿਆ ਜਿੰਨੀਆਂ ਮर्याਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਹੀ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੁਲਾਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮर्याਦਾ ਨਾਲ ਚ ਨੱਚਦਾ ਆ ਦੱਸੋ ਇਹ ਕਿਹੜੀ ਮर्याਦਾ ਧੱਕੇ ਵੱਜ ਰਹੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਗ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋਣ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਕਹਿੰਦਾ ਭਾਵੇਂ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾ ਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਹੈ ਵਾਲਮੀਕੀ ਮਹਾਰਾ ਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ 30000 ਜਾਤ ਕਰਾਇਆ ਜਿਨ੍ਹਾਂ ਨੇ ਭੁਖਰtela ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਪੀਰ ਅਸਰ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਹਕ ਬੈਠੀ ਆ ਇਹ ਸਰਕਾਰ ਦਾ ਅਸੀਂ ਫੇਲियर ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਹੈ ਇਹ ਫਰ ਅੱਗੇ ਦੀ ਮੂਵਮੈਂਟ ਤੇ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ ਜਾ ਹੋਰ